ਕਲੇਰ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਿਸ ਮੁੱਦੇ ਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਸਤਿਕਾਰਯੋਗ ਭਰਾਵਾਂ ਦਾ ਸਾਡੇ ਬਹੁਤ ਛੋਟੇ ਸੱਦੇ ਤੇ ਉਰੇ ਪਹੁੰਚਣ ਦੇ ਲਈ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਉਹ ਮੁੱਦਾ ਹੈ ਜਿਹੜੀ ਪਟਿਆਲਾ ਪੁਲਿਸ ਦੇ ਐਸਐਸਪੀ ਵਰੁਣ ਸ਼ਰਮਾ ਜੀ ਤੇ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਆਡੀਓ ਦਾ, ਜਿੱਥੇ ਸਪਸ਼ਟ ਦਿਸ਼ਾ ਨਿਰਦੇਸ਼ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਜੀ ਦੇ ਰਹੇ ਨੇ ਕਿ ਵਿਰੋਧੀ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਾ ਪਹੁੰਚਣ ਦਿਓ, ਉਹਨਾਂ ਨੂੰ ਉਹਦੇ ਘਰਾਂ ਤੋਂ ਚੱਕ ਲਓ, ਰਸਤੇ ਦੇ ਵਿੱਚ ਚੱਕ ਲਓ। ਔਰ ਇਸ ਹੱਦ ਤੱਕ ਉਸ ਆਡੀਓ ਦੇ ਵਿੱਚ ਇਨਸਟਰਕਸ਼ਨ ਦਿੱਤੀ ਗਈ ਕਿ ਮੇਰੀ ਆਬਜ਼ਰਵਰ ਸਾਹਿਬਾਨਾਂ ਦੇ ਨਾਲ ਮੀਟਿੰਗ ਹੋ ਗਈ ਹੈ। ਜਿਹੜੇ ਆਬਜ਼ਰਵਰ ਹੈ, ਦੋ ਆਬਜ਼ਰਵਰਾਂ ਦਾ ਨਾਂ ਉਸ ਆਡੀਓ ਕਾਲ ਦੇ ਵਿੱਚ ਲਿਆ ਗਿਆ, ਇੱਕ ਕੌਸਤੁਭ ਸ਼ਰਮਾ ਆਈਪੀਐਸ ਜੀ ਦਾ, ਇੱਕ ਪ੍ਰੀਤੀ ਯਾਦਵ ਜੀ ਦਾ। ਕਹਿੰਦੇ ਜੀ ਆਬਜ਼ਰਵਰ ਵੀ ਇਹ ਸਮਝਦੇ ਨੇ ਕਿ ਸਰਕਾਰ ਨੇ ਧੱਕਾ ਕਰਨਾ ਹੈ, ਪਰ ਧੱਕਾ ਨੋਮੀਨੇਸ਼ਨ ਸੈਂਟਰਾਂ ਦੇ ਅੰਦਰ ਨਾ ਹੋਵੇ, ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਹੋਇਆ ਸੀ। ਵੀਡੀਓ ਨਹੀਂ ਬਣਨੀ ਚਾਹੀਦੀ, ਸੋ ਬਾਹਰੋਂ ਬਾਹਰ ਕਰੋ। ਜਿਹੜੇ ਲੋਕਲ ਆਮ ਆਦਮੀ ਪਾਰਟੀ ਦੇ ਲੀਡਰ ਤੇ ਐਮਐਲਏ ਨੇ, ਉਹਨਾਂ ਨੂੰ ਸੈਟੀਸਫਾਈ ਕਰੋ। ਤੇ ਜਿਹੜੇ ਅੱਗੋਂ ਐਸਐਚਓ ਨੇ, ਡੀਐਸਪੀ ਨੇ, ਉਹ ਐਸਐਸਪੀ ਸਾਹਿਬ ਨੂੰ ਉਸ ਆਡੀਓ 'ਚ ਵਿਸ਼ਵਾਸ ਦਿਵਾ ਰਹੇ ਨੇ ਕਿ ਜੀ ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਚੱਲ ਰਹੇ ਹਾਂ। ਤੇ ਐਸਐਸਪੀ ਸਾਹਿਬ ਇਸ ਹੱਦ ਤੱਕ ਗਏ ਕਿ ਆਪਣੇ ਅਫਸਰਾਂ ਨੂੰ ਹੱਲਾਸ਼ੇਰੀ ਦਿੱਤੀ ਕਿ ਜੋ ਮਰਜ਼ੀ ਕਰਕੇ ਆ ਜਾਓ, ਜੇ ਕੋਈ ਸ਼ਿਕਾਇਤ ਵੀ ਆਊਗੀ ਤਾਂ ਮੈਂ ਬੈਠਾ, ਮੈਂ ਪੋਜ਼ਿਟਿਵ ਰਿਪੋਰਟ ਬਣਾ ਦੂੰਗਾ। ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ, ਕਿਉਂਕਿ ਮੈਂ ਲੀਗਲ ਸੈੱਲ ਦਾ ਪ੍ਰਧਾਨ ਹਾਂ, ਅਸੀਂ ਚਾਰ ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਉਹ ਟਵੀਟ ਕੀਤੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ। ਰਾਜ ਕਮਲ ਚੌਧਰੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਇੱਕ ਪੀਆਈਐਲ, ਜਿਹੜੀ ਕਿ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਚੱਲ ਰਹੀ ਹੈ, C W P P I L ਤਿੰਨ ਸੌ ਅਠਵੰਜਾ ਦੋ ਹਜ਼ਾਰ ਪੱਚੀ ਦੀ, ਉਹਦੀ ਮੈਂਸ਼ਨਿੰਗ ਸਵੇਰੇ ਚੀਫ ਜਸਟਿਸ ਸਾਹਿਬ ਦੇ ਬੈਂਚ ਤੇ ਅਸੀਂ ਕੀਤੀ ਅਕਾਲੀ ਦਲ ਵੱਲੋਂ, ਤੇ ਚੀਫ ਜਸਟਿਸ ਦੇ ਬੈਂਚ ਨੇ ਉਹ ਸੁਣਵਾਈ ਲਈ ਲਾਈ ਸੇਮ ਡੇ। ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ, ਇੱਕ ਪੀਆਈਐਲ ਫਾਈਲ ਹੋ ਗਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ ਡੀਆਈਜੀ ਸਾਹਿਬ ਜਿਹੜੇ ਪਟਿਆਲਾ ਦੇ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ। ਉਹ ਚਿੱਠੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ, ਜਿੱਥੇ ਉਹ ਡੀਆਈਜੀ ਸਾਹਿਬ ਕਹਿੰਦੇ ਨੇ, ਕਹਿੰਦੇ ਜੀ ਕਿ ਇਹ ਇੱਕ ਏਆਈ ਵੀਡੀਓ ਹੈ, ਏਆਈ ਕੰਟੈਂਟ ਹੈ, ਜਿਹਦੇ ਬਾਬਤ ਪਟਿਆਲਾ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਮੈਂ